ਹਾਂਜੀ ਪੰਜਾਬੀ ਵੀਰੋ, ਇਸ ਬੱਚੇ ਨੇ ਬਹੁਤ ਸੋਹਣਾ ਇੱਕ ਇਮੋਸ਼ਨਲ ਗੀਤ ਜਿਹੜਾ ਵੀਰ ਰਾਜਵੀਰ ਜਵੰਦਾ ਵਾਸਤੇ ਗਾਇਆ ਹੈ। ਸੁਣ ਕੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟਾਂ 'ਚ ਵਿਚਾਰ।
ਹਾਂ, ਹੋ ਇੱਕ ਧੀ ਦੇ ਸਿਰੋਂ ਸੁਹਾਗ ਲੈ ਗਿਆ, ਬਾਪੂ ਦੀ ਪੱਗ ਦਾ ਤਾਜ ਲੈ ਗਿਆ। ਹੋ ਭਾਈਆਂ ਦੀ ਸੱਜੀ ਬਾਂਹ ਨਾ ਰਹਿ ਗਈ, ਸਭ ਰਿਸ਼ਤਿਆਂ ਦੀ ਤੂੰ ਲਾਜ ਲੈ ਗਿਆ। ਹੋ ਰੋਂਦੀਆਂ ਮਾਵਾਂ ਦੇ ਪੁੱਤ ਲਾਡਲੇ, ਹਾਂ, ਹੋ ਰੋਂਦੀਆਂ ਮਾਵਾਂ ਦੇ ਪੁੱਤ ਲਾਡਲੇ, ਕਈ ਭੈਣਾਂ ਦੇ ਵੱਡੇ ਵੀਰੇ। ਹੋ ਦੱਸ ਰੱਬਾ ਕਿਉਂ ਚੁਣ ਕੇ ਲੈ ਗਿਆ ਜੱਗ ਤੋਂ ਸੋਹਣੇ ਹੀਰੇ? ਹੋ ਦੱਸ ਰੱਬਾ ਕਿਉਂ ਚੁਣ ਕੇ ਲੈ।